ਗੁਰੂ ਜੀ ਦਾ ਜਸ ਦੂਰ-ਦੂਰ ਤੱਕ ਫੈਲ ਗਿਆ ਤੇ ਦੂਰ-ਦੂਰ ਤੋਂ ਸੰਗਤਾਂ ਨਜ਼ਰਾਨੇ ਤੇ ਸੁਗਾਤਾਂ ਲੈ ਕੇ ਕੀਰਤਪੁਰ ਪੁੱਜਣ ਲੱਗੀਆਂ। ਰਾਮ ਰਾਏ ਦਾ ਖ਼ਿਆਲ ਸੀ ਕਿ ਗੁਰਗੱਦੀ ਦੀ ਭਾਰੀ ਜ਼ਿੰਮੇਵਾਰੀ ਇਸ ਬਾਲਕ ਤੋਂ ਨਹੀਂ ਨਿਭਣੀ, ਪਰ ਉਸ ਦਾ ਇਹ ਖ਼ਿਆਲ ਖ਼ਾਬ ਸੀ। ਇੱਥੇ ਤਾਂ ਗੁਰੂ ਨਾਨਕ ਦੀ ਮਹਾਨ ਆਤਮਾ ਆਪਣੇ ਚਮਤਕਾਰੇ ਵਿਖਾ ਰਹੀ ਸੀ ਤੇ ਗੁਰੂ ਘਰ ਦਾ ਜਸ ਪਹਿਲਾਂ ਨਾਲੋਂ ਵੀ ਵਧੇਰੇ ਚਮਕ ਰਿਹਾ ਸੀ। ਪਹਿਲਾਂ ਰਾਮ ਰਾਏ ਨੇ ਮੁਕਾਬਲੇ 'ਤੇ ਗੱਦੀ ਲਾ ਕੇ ਗੁਰੂ ਬਣਨ ਦਾ ਯਤਨ ਕੀਤਾ। ਮਨਸਦਾਂ ਨੂੰ ਤਰ੍ਹਾਂ-ਤਰ੍ਹਾਂ ਦੇ ਲਾਲਚ ਦਿੱਤੇ ਤੇ ਸ਼ਾਹੀ ਅਸਰ ਰਸੂਖ਼ ਨੂੰ ਵਰਤੋਂ ਵਿੱਚ ਲਿਆਂਦਾ, ਪਰ ਉਸ ਨੂੰ ਰਚਕ ਮਾਤਰ ਵੀ ਸਫਲਤਾ ਨਾ ਹੋਈ, ਸਗੋਂ ਇਹ ਸਾਰੇ ਯਤਨ ਉਸ ਦੀ ਬਦਨਾਮੀ ਦਾ ਕਾਰਨ ਬਣ ਗਏ। ਇਸ ਤਰ੍ਹਾਂ ਆਪਣੀਆਂ ਹੋਰ ਸਾਜ਼ਿਸ਼ਾਂ ਤੋਂ ਨਿਰਾਸ਼ ਹੋ ਕੇ ਉਹ ਦਿੱਲੀ ਵਿੱਚ ਔਰੰਗਜ਼ੇਬ ਦੇ ਦਰਬਾਰ ਵਿੱਚ ਜਾ ਹਾਜ਼ਰ ਹੋਇਆ ਤੇ ਬੇਨਤੀ ਕੀਤੀ ਕਿ ਗੁਰਗੱਦੀ 'ਤੇ ਮੇਰਾ ਹੱਕ ਹੈ, ਇਹ ਹੱਕ ਮੈਨੂੰ ਦਿਵਾਇਆ ਜਾਵੇ। ਉਸ ਨੇ ਇਹ ਵੀ ਕਿਹਾ ਕਿ ਕੇਵਲ ਤੁਹਾਡੇ ਨਾਲ ਪਿਆਰ ਰੱਖਣ ਕਰਕੇ ਮੈਨੂੰ ਗੁਰਿਆਈ ਤੋਂ ਹੱਥ ਧੋਣੇ ਪਏ ਹਨ। ਇਸ ਵਿੱਚ ਸ਼ੱਕ ਨਹੀਂ ਕਿ ਔਰੰਗਜ਼ੇਬ ਨਾਲ ਰਾਮ ਰਾਏ ਦੀ ਚੰਗੀ ਬਣੀ ਹੋਈ ਸੀ, ਪਰੰਤੂ ਔਰੰਗਜ਼ੇਬ ਬਿਨਾਂ ਸੋਚੇ-ਸਮਝੇ ਕੋਈ ਕੰਮ ਨਹੀਂ ਸੀ ਕਰਦਾ। ਉਹ ਹਰ ਇੱਕ ਕੰਮ ਵਿੱਚ ਆਪਣੇ ਬਾਦਸ਼ਾਹੀ ਮੁਫ਼ਾਦ ਨੂੰ ਮੁੱਖ ਰੱਖਦਾ ਸੀ। ਇਤਿਹਾਸ ਦੇ ਵਿਦਿਆਰਥੀ ਇਹ ਵੀ ਜਾਣਦੇ ਹਨ ਕਿ ਮੁਗ਼ਲ ਬਾਦਸ਼ਾਹਾਂ ਵਿੱਚ ਸਭ ਤੋਂ ਵਧੇਰੇ ਮੁਤਅੱਸਬੀ ਬਾਦਸ਼ਾਹ ਔਰੰਗਜ਼ੇਬ ਹੀ ਹੋਇਆ ਹੈ ਤੇ ਉਸ ਨੇ ਤਬਲੀਗ਼ ਲਈ ਜਾਇਜ਼ ਤੇ ਨਾਜਾਇਜ਼ ਤੌਰ 'ਤੇ ਬਹੁਤ ਵਧੇਰੇ ਕੰਮ ਕੀਤਾ ਹੈ। ਸਿੱਖ ਗੁਰੂ ਸ਼ੁਰੂ ਤੋਂ ਹੀ ਉਸ ਦੀਆਂ ਅੱਖਾਂ ਵਿੱਚ ਕੰਡੇ ਵਾਂਗ ਰੜਕਦੇ ਸਨ। ਸ੍ਰੀ ਗੁਰੂ ਹਰਿ ਰਾਏ ਜੀ ਨੇ ਉਸ ਦੇ ਵੱਡੇ ਭਰਾ ਦਾਰਾ ਸ਼ਕੋਹ ਦੀ ਮਦਦ ਕੀਤੀ ਸੀ, ਜਿਸ ਤੋਂ ਔਰੰਗਜ਼ੇਬ ਦੇ ਦਿਲ ਵਿੱਚ ਦੋ ਖ਼ਿਆਲ ਪੱਕੀ ਤਰ੍ਹਾਂ ਬੈਠ ਗਏ ਸਨ। ਇੱਕ ਤਾਂ ਇਹ ਕਿ ਗੁਰਗੱਦੀ ਹਿੰਦੁਸਤਾਨ ਵਿੱਚ ਤਬਲੀਗ਼ ਦੇ ਰਾਹ ਵਿੱਚ ਸਭ ਤੋਂ ਵੱਡਾ ਰੋੜਾ ਹੈ ਤੇ ਦੂਜੀ ਇਹ ਕਿ ਵਧ ਰਿਹਾ ਸਿੱਖ ਧਰਮ ਇੱਕ ਨਾ ਇੱਕ ਦਿਨ ਮੁਗ਼ਲ ਰਾਜ ਲਈ ਇੱਕ ਬਹੁਤ ਵੱਡਾ ਖ਼ਤਰਾ ਬਣ ਕੇ ਸਾਹਮਣੇ ਆਵੇਗਾ ਤੇ ਉਸ ਦੇ ਇਹ ਖ਼ਿਆਲ ਗ਼ਲਤ ਵੀ ਨਹੀਂ ਸਨ, ਪਰੰਤੂ ਗੁਰੂ ਗੱਦੀ ਦਾ ਤੇਜ਼ ਤਪ ਤੇ ਆਤਮਿਕ ਸ਼ਕਤੀ ਵੇਖ ਕੇ ਉਸ ਨੂੰ ਉਸ ਵਿਰੁੱਧ ਕੋਈ ਕਦਮ ਚੁੱਕਣ ਦਾ ਹੌਸਲਾ ਨਹੀਂ ਸੀ ਪੈਂਦਾ। ਕਿਸੇ ਅਜਿਹੀ ਕਾਰਵਾਈ ਨਾਲ ਤਕੜੀ ਤਕੜੀ ਲੋਕ ਰਾਏ ਦੇ ਵਿਰੁੱਧ ਹੋ ਜਾਣ ਦਾ ਵੀ ਉਸ ਨੂੰ ਤੌਖਲਾ ਸੀ। ਇਸ ਲਈ ਰਾਮ ਰਾਏ ਦੇ ਜ਼ੋਰ ਦੇਣ 'ਤੇ ਵੀ ਪਹਿਲਾਂ ਉਹ ਗੁਰੂ ਜੀ ਵਿਰੁੱਧ ਕੋਈ ਕਾਰਵਾਈ ਕਰਨ ਲਈ ਤਿਆਰ ਨਹੀਂ ਹੋਇਆ, ਪਰ ਫੇਰ ਇਹ ਸੋਚ ਕੇ ਕਿ ਜੇ ਘਰ ਦੀ ਫੁੱਟ ਦੇ ਕਾਰਨ ਗੁਰਗੱਦੀ ਨੂੰ ਧੱਕਾ ਲੱਗੇ ਤਾਂ ਇਸ ਵਿੱਚ ਰਾਜ ਦਾ ਭਲਾ ਹੋਵੇਗਾ, ਉਸ ਨੇ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਨੂੰ ਦਿੱਲੀ ਸੱਦਣ ਦਾ ਹੁਕਮ ਦੇ ਦਿੱਤਾ ਤੇ ਗੁਰੂ ਜੀ ਵੱਲ ਪਰਵਾਨਾ ਲਿਖ ਦਿੱਤਾ ਕਿ ਤੁਹਾਡੇ ਵਿਰੁੱਧ ਰਾਮ ਰਾਏ ਨੇ ਗੁਰੂ ਗੱਦੀ ਦਾ ਦਾਅਵਾ ਕਰ ਦਿੱਤਾ ਹੈ, ਦਿੱਲੀ ਪੁੱਜ ਕੇ ਜਵਾਬਦੇਹੀ ਕਰੋ। ਸ੍ਰੀ ਗੁਰੂ ਹਰਕ੍ਰਿਸ਼ਨ ਜੀ ਨੂੰ ਦਿੱਲੀ ਲਿਆਉਣ ਦਾ ਕੰਮ ਔਰੰਗਜ਼ੇਬ ਨੇ ਜੈਪੁਰ ਦੇ ਰਾਜੇ ਜੈ ਸਿੰਘ ਨੂੰ ਸੌਂਪਿਆ, ਜਿਸ ਨੇ ਆਪਣੇ ਦੀਵਾਨ ਪਰਸ ਰਾਮ ਨੂੰ ਗੁਰੂ ਜੀ ਨੂੰ ਲੈਣ ਲਈ ਕੀਰਤਪੁਰ ਭੇਜਿਆ।
ਰਾਮ ਰਾਏ ਨੇ ਗੁਰੂ ਜੀ ਨੂੰ ਦਿੱਲੀ ਮੰਗਵਾਉਣ ਲਈ ਬਾਦਸ਼ਾਹ ਔਰੰਗਜ਼ੇਬ 'ਤੇ ਵਧੇਰੇ ਜ਼ੋਰ ਦਿੱਤਾ ਸੀ ਤੇ ਇਹ ਇਸ ਕਰਕੇ ਕਿ ਸਾਹਿਬ ਸ੍ਰੀ ਗੁਰੂ ਹਰਿ ਰਾਏ ਜੀ ਨੇ ਪ੍ਰਣ ਕੀਤਾ ਹੋਇਆ ਸੀ ਕਿ ਮਲੇਛ ਬਾਦਸ਼ਾਹਾਂ ਦੇ ਮੱਥੇ ਨਹੀਂ ਲੱਗਣਾ। ਰਾਮ ਰਾਏ ਦਾ ਖ਼ਿਆਲ ਸੀ ਕਿ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਪਿਤਾ ਜੀ ਦੀ ਇਸ ਪਾਲਿਸ਼ ਪਰ ਕਾਰਬੰਦ ਰਹਿਣਗੇ ਤੇ ਦਿੱਲੀ ਔਰੰਗਜ਼ੇਬ ਨੂੰ ਨਹੀਂ ਮਿਲਣ ਆਉਣਗੇ। ਉਸ ਹਾਲਤ ਵਿੱਚ ਉਹ ਉਹਨਾਂ ਵਿਰੁੱਧ ਬਾਦਸ਼ਾਹ ਨੂੰ ਹੋਰ ਭੜਕਾ ਸਕੇਗਾ ਤੇ ਜੇ ਉਹ ਆ ਗਏ ਤਾਂ ਉਹਨਾਂ ਨੂੰ ਇਹ ਕਹਿ ਕੇ ਬਦਨਾਮ ਕੀਤਾ ਜਾਵੇਗਾ ਕਿ ਉਹਨਾਂ ਸ੍ਰੀ ਗੁਰੂ ਹਰਿ ਰਾਏ ਜੀ ਦੇ ਹੁਕਮ 'ਤੇ ਅਮਲ ਨਹੀਂ ਕੀਤਾ। ਉਹ ਗਰੀਬ ਕੀ ਸਮਝਦਾ ਸੀ ਕਿ ਇਹ ਜਿਹੜੀਆਂ ਗੱਲਾਂ ਉਸ ਦੇ ਦਿਲ ਵਿੱਚ ਹਨ, ਜਾਣੀ ਜਾਣ ਬਾਲਾ ਗੁਰੂ ਜੀ ਦੇ ਨਹੁੰਆਂ ਵਿੱਚ ਹਨ। ਕੀਰਤਪੁਰ ਵਿੱਚ ਦਰਬਾਰ ਲੱਗਾ ਹੋਇਆ ਸੀ। ਦੀਵਾਨ ਪਰਸ ਰਾਮ ਵੀ ਆਣ ਪੁੱਜਿਆ ਤੇ ਗੁਰੂ ਜੀ ਦੇ ਚਰਨਾਂ 'ਤੇ ਮੱਥਾ ਟੇਕ ਕੇ ਰਾਜਾ ਜੈ ਸਿੰਘ ਰਾਹੀਂ ਔਰੰਗਜ਼ੇਬ ਬਾਦਸ਼ਾਹ ਦਾ ਪਰਵਾਨਾ ਗੁਰੂ ਜੀ ਦੇ ਹੱਥ ਵਿੱਚ ਦਿੱਤਾ। ਗੁਰੂ ਜੀ ਨੇ ਦੀਵਾਨ ਨੂੰ ਹੀ ਪਰਵਾਨਾ ਪੜ੍ਹਨ ਲਈ ਕਿਹਾ। ਸੁਣ ਕੇ ਸਾਰੇ ਦਰਬਾਰ ਵਿੱਚ ਪਰੇਸ਼ਾਨੀ ਫੈਲ ਗਈ। ਔਰੰਗਜ਼ੇਬ ਦੇ ਜ਼ੁਲਮਾਂ ਦੀ ਧਾਕ ਪੈ ਰਹੀ ਸੀ। ਰਾਮ ਰਾਏ ਵੀ ਇਹਨੀਂ ਦਿਨੀਂ ਦਿੱਲੀ ਵਿੱਚ ਹੀ ਸੀ। ਇਸ ਲਈ ਸਿੱਖ ਅਨੁਭਵ ਕਰਨ ਲੱਗੇ ਕਿ ਇਸ ਮੌਕੇ 'ਤੇ ਗੁਰੂ ਜੀ ਦਾ ਦਿੱਲੀ ਜਾਣਾ ਠੀਕ ਨਹੀਂ ਹੈ। ਪਰੰਤੂ ਗੁਰੂ ਜੀ ਨੇ ਹਾਲਾਂ ਕੋਈ ਉੱਤਰ ਨਹੀਂ ਦਿੱਤਾ। ਦੀਵਾਨ ਪਰਸ ਰਾਮ ਨੂੰ ਅਟਕਾ ਲਿਆ ਗਿਆ ਤੇ ਸਤਿਗੁਰਾਂ ਨੇ ਆਖਿਆ ਕਿ ਕੱਲ੍ਹ ਉੱਤਰ ਦਿੱਤਾ ਜਾਵੇਗਾ। ਰਾਤ ਨੂੰ ਮਹਿਲਾਂ ਵਿੱਚ ਇੱਕ ਇਕੱਠ ਹੋਇਆ। ਸਾਰੇ ਸਿਆਣੇ ਸਿੱਖਾਂ ਨੂੰ ਸੱਦ ਕੇ ਗੁਰੂ ਜੀ ਨੇ ਉਹਨਾਂ ਦੀ ਰਾਏ ਲਈ। ਮਾਤਾ ਜੀ ਤੋਂ ਵੀ ਪੁੱਛਿਆ ਗਿਆ ਤੇ ਆਖ਼ਰ ਫੈਸਲਾ ਕੀਤਾ ਕਿ ਸਾਹਿਬ ਸ੍ਰੀ ਗੁਰੂ ਹਰਿ ਰਾਏ ਜੀ ਦੇ ਇਸ ਹੁਕਮ 'ਤੇ ਫੁੱਲ ਚਾੜ੍ਹੇ ਜਾਣ ਕਿ ਮਲੇਛ ਬਾਦਸ਼ਾਹ ਦੇ ਮੱਥੇ ਨਹੀਂ ਲੱਗਣਾ। ਅਗਲੇ ਦਿਨ ਦੀਵਾਨ ਪਰਸ ਰਾਮ ਨੂੰ ਗੁਰੂ ਜੀ ਨੇ ਇਹ ਉੱਤਰ ਦੇ ਦਿੱਤਾ। ਦੀਵਾਨ ਪਰਸ ਰਾਮ ਨੇ ਬੇਨਤੀ ਕੀਤੀ ਕਿ ਮਹਾਰਾਜ, ਰਾਜਾ ਜੈ ਸਿੰਘ ਤੇ ਦਿੱਲੀ ਦੀਆਂ ਸੰਗਤਾਂ ਨੇ ਤੁਹਾਡੀ ਸੇਵਾ ਵਿੱਚ ਦਰਸ਼ਨ ਦੇਣ ਲਈ ਬੇਨਤੀ ਕੀਤੀ ਹੈ ਤੇ ਉਹ ਤੁਹਾਡੇ ਦਰਸ਼ਨਾਂ ਲਈ ਤੜਪ ਰਹੀਆਂ ਹਨ। ਇਸ ਪਰ ਗੁਰੂ ਜੀ ਨੇ ਫਰਮਾਇਆ ਕਿ ਸੰਗਤਾਂ ਦੇ ਦਰਸ਼ਨਾਂ ਲਈ ਅਸੀਂ ਜ਼ਰੂਰ ਚੱਲਾਂਗੇ, ਕਿਉਂਕਿ ਉਸ ਵੇਲੇ ਦਿੱਲੀ ਲਈ ਤਿਆਰੀ ਦਾ ਹੁਕਮ ਦੇ ਦਿੱਤਾ ਗਿਆ ਸੀ। ਇਸ ਤਰ੍ਹਾਂ ਗੁਰੂ ਜੀ 1720 ਈਸਵੀ ਦੀ ਬਸੰਤ ਪੰਚਮੀ ਵਾਲੇ ਦਿਨ ਦਿੱਲੀ ਨੂੰ ਤੁਰੇ। ਸਾਹਿਬਾਂ ਦੀ ਮਾਤਾ ਕਿਸ਼ਨ ਕੌਰ ਵੀ ਜਾਣ ਦੀ ਰਜ਼ਾਮੰਦੀ ਹਾਸਲ ਕਰ ਲਈ ਤੇ ਉਹ ਵੀ ਨਾਲ ਹੀ ਗਏ। ਬਹੁਤ ਸਾਰੇ ਸਿੱਖ ਵੀ ਨਾਲ ਸਨ। ਜਦ ਸੰਗਤਾਂ ਨੂੰ ਪਤਾ ਲੱਗਾ ਕਿ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਦਿੱਲੀ ਜਾ ਰਹੇ ਹਨ ਤਾਂ ਹਜ਼ਾਰਾਂ ਸਿੱਖ ਰਸਤੇ ਵਿੱਚ ਵਹੀਰਾਂ ਘੱਤ ਕੇ ਉਹਨਾਂ ਨੂੰ ਆਣ ਮਿਲੇ। ਅੰਬਾਲੇ ਪੁੱਜਣ 'ਤੇ ਕੋਈ 50,000 ਬੰਦਿਆਂ ਦਾ ਇਕੱਠ ਹੋ ਗਿਆ। ਇਹ ਸਾਰੇ ਲੋਕ ਗੁਰੂ ਜੀ ਨਾਲ ਦਿੱਲੀ ਜਾਣ ਲਈ ਜ਼ਿੱਦ ਕਰਦੇ ਸਨ, ਪਰੰਤੂ ਗੁਰੂ ਜੀ ਨੇ ਜ਼ਿਲ੍ਹਾ ਅੰਬਾਲਾ ਦੇ ਪੰਜੋਖਰੇ ਨਗਰ ਦੇ ਪਾਸ ਸੋਟੀ ਨਾਲ ਧਰਤੀ 'ਤੇ ਇੱਕ ਲਕੀਰ ਵਾਹ ਦਿੱਤੀ ਤੇ ਫਰਮਾਇਆ ਕਿ ਗੁਰੂ ਦਾ ਕੋਈ ਸਿੱਖ ਇਸ ਲਕੀਰ ਤੋਂ ਅੱਗੇ ਨਾ ਆਵੇ ਤੇ ਸਾਰੇ ਲੋਕ ਆਪਣੇ ਆਪਣੇ ਘਰਾਂ ਨੂੰ ਮੁੜ ਜਾਣ। ਇਸ 'ਤੇ ਇਹ ਸਾਰੇ ਸਿੱਖ ਵਾਪਸ ਮੁੜ ਗਏ ਤੇ ਕੁਝ ਚੋਣਵੇਂ ਸਿੱਖਾਂ ਤੇ ਮਾਤਾ ਜੀ ਸਮੇਤ ਬਾਲਾ ਗੁਰੂ ਜੀ ਦਿੱਲੀ ਨੂੰ ਤੁਰੇ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਦਿਓ।